ਸੀਗੀ ਵੀ ਜਿਹੜਾ ਮੀਡੀਆ ਚ ਆ ਰਿਹਾ ਵੀ ਕੇਂਦਰ ਨੇ ਇਹਨਾਂ ਨੂੰ ਸੱਦਾ ਦਿੱਤਾ ਤੇ ਜਿਹੜਾ ਪੋਜੀਸ਼ਨ ਬਣ ਗਈ, ਉਸ ਤੋਂ ਬਾਅਦ ਗੱਲ ਅੱਗੇ ਨਹੀਂ ਵਧ ਰਹੀ। ਉਹਦੇ 'ਚ ਸਹੀ ਗੱਲ ਆ ਵੀ ਜਿਹੜੀ ਕੱਲ ਗੱਲ ਹੋ ਰਹੀ ਸੀ, ਸਭ ਤੋਂ ਟੈਕਨੀਕਲ ਗੱਲ ਸੀ। ਅਸੀਂ ਕਹਿੰਦੇ ਸੀ ਏਜੰਡਾ ਤੈਅ ਕਰੋ ਗੱਲਬਾਤ ਦੇ ਵਿੱਚ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦਾ ਹੱਲ ਲਈ ਮੀਟਿੰਗ, ਹੋਰ ਮੰਗਾਂ। ਅਸਲ ਇਸ ਗੱਲ ਤੋਂ ਕੇਂਦਰ ਭੱਜ ਗਿਆ ਵੀ ਏਜੰਡਾ ਨਹੀਂ ਲਿਖਣਾ, ਵੀ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੇ ਹੱਲ ਲਈ ਮੀਟਿੰਗ ਕਰਨੀ। ਇਹ ਏਜੰਡਾ ਲਿਖਣ ਤੋਂ ਭੱਜਿਆ ਸਰਕਾਰ ਤੇ ਤਾਂ ਡੈਡਲਾਕ। ਉਹ ਤੋਂ ਬਾਅਦ ਜਦੋਂ ਖਨੌਰੀ ਵਾਲੀ ਘਟਨਾ ਆਈ ਸਾਡੇ ਸਾਹਮਣੇ, ਫਿਰ ਅਸੀਂ ਗੱਲਬਾਤ 'ਚ ਜਾਣਾ ਚੰਗਾ ਨਹੀਂ ਸਮਝਿਆ।
ਡੱਲੇਵਾਲ ਸਾਹਿਬ, ਸਰਕਾਰ ਦੀ ਭੂਮਿਕਾ ਕੀ ਮੰਨਦੇ ਹੋ? ਪੰਜਾਬ ਸਰਕਾਰ ਦੀ ਭੂਮਿਕਾ ਕੀ ਹੈ ਕਿਸਾਨ ਅੰਦੋਲਨ ਨੂੰ ਲੈ ਕੇ?
ਦੇਖੀਏ, ਮੈਂ ਥੋੜਾ ਜਿਹਾ ਗੱਲ ਹੁਣ ਜਿੰਨੀ ਹੋਰ ਕਿਸੇ ਨੇ ਬੋਲਣਾ
ਨਹੀਂ।
ਇਹ ਜਿਹੜਾ ਸਾਡਾ ਮੈਸੇਜ ਹੈ ਨਾ, ਅਸੀਂ ਕਨਵੇ ਕੀਤਾ ਹੈ, ਇਹ ਮੈਸੇਜ ਪੂਰੇ ਭਾਰਤ ਦੇ ਵਿੱਚ ਲਾਗੂ ਹੋਵੇ। ਇਹ ਪੰਜਾਬੀ ਭਾਸ਼ਾ ਦੇ ਵਿੱਚ ਬੋਲ ਕੇ ਸਾਰਿਆਂ ਨੇ ਅਸੀਂ ਇਹਨੂੰ ਕਨਵੇ ਕੀਤਾ। ਕੋਈ ਤੁਹਾਡੇ ਕੋਲੇ ਚੈਨਲ ਹੈ ਜਿਹੜੇ ਉਹ ਹੋਣਗੇ ਜਿਨ੍ਹਾਂ ਦੇ ਰਾਹੀਂ ਆਪਣੀ ਗੱਲ ਹਿੰਦੀ 'ਚ ਜਾਣੀ। ਆਪਣੇ ਉਹ ਕਿਸਾਨ ਦਾ ਨਾਮ ਕੀ ਹੈ ਮੁੰਡੇ ਦਾ ਉਹਦਾ ਦੱਸਿਆ?
ਚੁੱਪ ਕਰਨ।
ਸ਼ੁਭਕਰਨ। ਸ਼ੁਭ ਕਰਨਾ ਕਿ ਸ਼ੁਭ ਕਰਮ ਹੈ?
ਸ਼ੁਭ ਕਰਨ ਕਰਨ ਵੱਲੋਂ ਪਿੰਡ ਉਹਨਾਂ।
ਸ਼ੁਭ ਕਰਨ ਜੀ, ਸ਼ੁਭ ਕਰਨ।
देखिए, मैं पूरे देश के उन सभी संगठनों को, सभी हमदर्द लोगों को जो किसान के साथ अपनी हमदर्दी रखते हैं, जिस किसान ने पूरे देश के हाथ से
ਅਮਰੀਕ ਰੋਕ
भिखारी वाला ठूठा पकड़ा हुआ था वो छुड़वाकर सेल्फ डिपेंड किया जिन किसानों ने देश को, आज उस किसान का बेटा इन्होंने बिल्कुल पीसफुली प्रोटेस्ट करते हुए उस बच्चे के ऊपर गोली चलाई है और उस बच्चे का कत्ल किया, उस बच्चे को शहीद किया है।
ਲਾ ਕੇ ਰੱਖ, ਰੋਕ ਰੱਖ।
ਉਹ क्या कर ਰਹੇ
जो जो लोग पूरे भारत के अंदर ऐसी ऐसी घटनाओं के खिलाफ आवाज़ उठाना चाहते हैं, जो चाहते हैं कि देश के अंदर जमहूरियत जिंदा रहे, उन सबसे हमारी अपील है कि आज से ही कल को सभी जितने भी लोग हमारी आवाज़ सुन रहे हैं, सबकी एक जिम्मेदारी बनती है कि हमने ये रखा है कि काले दिवस की तरह पूरा भारत की हर एक मकान, हर घर, हर दुकानदार, हर गाड़ी, हर बड़ी गाड़ी, छोटी गाड़ी, उसके ऊपर एक काला झंडा लगाकर वो अपना इस सरकार की दरिंदगी के खिलाफ वो अपना रोष प्रकट करें। पूरे देश के लिए हमारा ये निवेदन है। ਤੁਹਾਡਾ ਸਵਾਲ ਸੀ।
ਇਹ ਇੱਕ ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ ਉਹ ਇੱਕ ਸੁਣ ਲਿਓ, ਇਹ ਜ਼ਰੂਰੀ।
ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ, ਇੱਕ ਸਵਾਲ ਹੈ ਜੀ, ਇੱਕ ਸਵਾਲ ਹੈ।
ਦੇਖੋ, ਉਹ ਦੋ ਭੈਣਾਂ ਦਾ ਕੱਲਾ ਭਰਾ ਸੀ, ਜਿਹੜੀ ਖਬਰ ਆਈ ਆ, ਉਹਦੀ ਐਗਜ਼ੈਕਟ ਉਮਰ 22 ਸਾਲ ਆ, ਅੱਡ ਅੱਡ ਚੱਲ ਰਿਹਾ ਨਾ, ਠੀਕ ਹੈ ਜੀ।
ਅੱਗੇ ਆ ਜਾਓ ਸਰ।
ਤੇ ਇੱਕ ਬਾਪ ਆ, ਇੱਕ ਉਹਦੀ ਦਾਦੀ ਆ। ਤੋ ਦੇਖੋ, ਬਹੁਤ ਛੋਟੇ ਪਰਿਵਾਰ ਤੋਂ ਜੀ ਜਿਹੜੀ ਦਰਿੰਦਗੀ ਸਰਕਾਰ ਦੀ ਆ, ਉਹ ਬੜੀ ਸਾਫ਼ ਝਲਕਦੀ ਆ। ਕੱਲੇ ਕੱਲੇ ਮਾਵਾਂ ਦੇ ਪੁੱਤ ਆ ਔਰ ਜਿਵੇਂ ਸਿਰਾਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਵਾ, ਇਹ ਆਪਣੇ ਆਪ 'ਚ ਬੜਾ ਵੱਡਾ ਜ਼ਬਰ ਆ ਜਿਹੜੀ ਇਹ ਰਹਿੰਦੀ ਸੀ।
ਜੀ ਡੱਲੇਵਾਲ ਸਾਹਿਬ ਜੀ।
ਡੱਲੇਵਾਲ ਸਾਹਿਬ।
ਜੀ।
ਦੇਖੀਏ, ਪੰਜਾਬੀ ਚ ਕਰਦੇ ਹਾਂ।
ਪੰਜਾਬੀ ਚ ਕਰ ਦਿਓ ਜੀ। ਹਾਂਜੀ, ਪੰਜਾਬੀ।
ਪੰਜਾਬ ਗਵਰਨਮੈਂਟ ਦਾ ਤੁਹਾਡਾ ਸਵਾਲ ਸੀਗਾ ਕਿ ਭੂਮਿਕਾ ਨੂੰ ਕਿਵੇਂ ਦੇਖਦੇ ਹੋ। ਦੇਖੋ, ਅਸੀਂ ਦੂਸਰੀ ਨਹੀਂ ਤੀਸਰੀ ਮੀਟਿੰਗ ਜਿੱਦੇ ਹੋਈ ਆ, ਅਸੀਂ ਤੁਹਾਡੇ ਮਾਧਿਅਮ ਤੋਂ ਸਾਡੇ ਮੁੱਖ ਮੰਤਰੀ ਜੀ ਨੂੰ ਇੱਕ ਅਪੀਲ ਕੀਤੀ ਸੀ ਕਿ ਇਸ ਮੀਟਿੰਗ ਦੇ ਵਿੱਚ ਕਿਰਪਾ ਕਰਕੇ ਸਾਡੇ ਮੁੱਖ ਮੰਤਰੀ ਜੀ ਖੁਦ ਆਉਣ, ਕਿਉਂਕਿ ਮਸਲੇ ਬੜੇ ਗੰਭੀਰ ਆ। ਉਧਰਲੇ ਪਾਸੋਂ ਜਿਹੋ ਜਿਹੇ ਹਥਿਆਰ ਚਲਾਏ ਜਾ ਰਹੇ, ਸਾਡੇ ਤੇ ਵਰਤੇ ਜਾ ਰਹੇ ਸੀ, ਬੜੇ ਖਤਰਨਾਕ ਤੇ ਅਣਮਨੁੱਖੀ ਹਥਿਆਰ ਵਰਤੇ ਜਾ ਰਹੇ ਸੀ। ਸਰਕਾਰ ਦਾ ਅਸੀਂ ਧਿਆਨ ਉਹਦੇ ਤੇ ਕੇਂਦਰਿਤ ਕਰਨਾ, ਪ੍ਰਧਾਨ ਮੰਤਰੀ ਦਾ, ਸੌਰੀ, ਮੁੱਖ ਮੰਤਰੀ ਦੇ ਸਾਹਮਣੇ ਸਾਡੀ ਭਾਵਨਾ ਸੀਗਾ ਕਿ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਧਿਆਨ ਦੇ ਵਿੱਚ ਉਹ ਗੱਲ ਆਵੇ। ਅਸੀਂ ਰੱਖੀ ਆ ਉਹ ਸਾਰੀ ਗੱਲ। ਸਰਕਾਰ ਨੇ ਕਿਹਾ ਸਾਨੂੰ ਕਿ ਅਸੀਂ ਇਹਦੇ ਤੇ ਰੋਕ ਲਾਉਣੇ ਆ, ਇੰਨਾ ਨਹੀਂ ਕਿਹਾ, ਇਹ ਵੀ ਕਿਹਾ ਵੀ ਕਾਰਵਾਈ ਕਰਾਂਗੇ, ਲੇਕਿਨ ਹਜੇ ਤੱਕ ਕਾਰਵਾਈ ਕਰਨ ਦੀ ਬਜਾਏ ਸਿੱਧੀਆਂ ਗੋਲੀਆਂ ਚੱਲ ਰਹੀਆਂ ਨੇ। ਇਹਦੇ ਤੋਂ ਲੱਗ ਰਿਹਾ ਹੈ ਕਿ ਜੋ ਸਾਨੂੰ ਦਿਖ ਰਿਹਾ ਹੈ, ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ ਕਿ ਕਿਆ ਕਾਰਨ ਹੈ, ਸਾਨੂੰ ਕੀ ਕਿਹਾ ਜਾ ਰਿਹਾ ਹੈ ਤੇ ਅੰਦਰੋਂ ਕੀਤਾ ਕੀ ਜਾ ਰਿਹਾ ਹੈ। ਅੱਜ ਤੱਕ ਜਿਹੜਾ ਅਸੀਂ ਪਹਿਲੇ ਦਿਨ ਇੱਕ ਇਹਨਾਂ ਨੂੰ ਪੰਜਾਬ ਉਹਨਾਂ ਦੀ ਪੁਲਿਸ ਦਾ, ਹਰਿਆਣਾ ਪੁਲਿਸ ਦਾ ਮੁਲਾਜ਼ਮ ਫੜ ਕੇ ਦਿੱਤਾ ਹੈ, ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਯਾਰ ਮੋਢੇ ਤੋਂ ਹੱਥ ਚੱਕੋ ਯਾਰ।
ਇਹਦਾ ਮਤਲਬ ਇਹ ਨਿਕਲਦਾ ਹੈ ਕਿ ਫਿਰ ਕੀ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ, ਇਹ ਵੀ ਕਿਤੇ ਸਾਡੇ ਨਾਲ ਉਹੀ ਕੁਝ ਕਰਨ ਤੇ ਕਰਵਾਉਣ ਵਾਲਿਆਂ 'ਚ ਸ਼ਾਮਲ ਤਾਂ ਨਹੀਂ ਹੈ। ਜੋ ਸਾਨੂੰ ਲੱਗ ਰਿਹਾ ਹੈ, ਸਾਨੂੰ ਇਹੀ ਸਪਸ਼ਟ ਹੋ ਰਿਹਾ। ਕਿਉਂ ਕਿ ਦੇਖੋ, ਇੱਕ ਪਾਸੇ ਉਹਨਾਂ ਤੇ ਕਾਰਵਾਈ ਕਰਨਾ ਅਸੀਂ ਮੰਗ ਰਹੇ ਹਾਂ ਕਿ ਸਾਡੇ ਏਰੀਏ ਦੇ ਵਿੱਚ ਆ ਕੇ ਉਹ ਸਾਡੇ ਤੇ ਗੋਲੀਆਂ ਚਲਾ ਰਹੇ ਨੇ, ਸਾਡੇ ਏਰੀਏ ਦੇ ਵਿੱਚ ਬੈਰੀਕੇਡਿੰਗ ਕਰੀ ਬੈਠੇ ਆ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਤੇ ਤੁਰੰਤ ਐਕਸ਼ਨ ਲੈਂਦੀ, ਨਹੀਂ ਲਿਆ ਗਿਆ ਅੱਜ ਤਾਈਂ। ਅਗਰ ਉਦੋਂ ਦਾ ਐਕਸ਼ਨ ਲਿਆ ਹੁੰਦਾ, ਮੈਂ ਦਾਅਵੇ ਨਾਲ ਗੱਲ ਕਰਦਾ, ਨਾ ਸਾਡੇ ਟਰੈਕਟਰ ਫੁੱਟਣੇ ਸੀ, ਨਾ ਸਾਡੇ ਜਿਹੜੇ ਇਹ ਪੰਜ ਵਿਅਕਤੀ ਮੋਰਚੇ ਦੇ ਵਿੱਚੋਂ ਆ ਕੇ ਚੱਕ ਕੇ ਲੈ ਕੇ ਗਏ ਨੇ, ਨਾ ਉਹ ਜਾਣੇ ਸੀ, ਨਾ ਸਾਡਾ ਇਹ ਨੌਜਵਾਨ ਸ਼ਹੀਦ ਹੋਣਾ ਸੀ। ਇਹ ਉਸ ਦਿਨ ਦੀ ਸਰਕਾਰ ਦੀ ਢਿੱਲ ਦਾ ਅਸੀਂ ਸਿੱਟਾ ਭੁਗਤ ਰਹੇ ਹਾਂ ਔਰ ਇਹ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਇਹ ਬਹੁਤ ਹੀ ਅਗਲੀ ਗੱਲ ਹੋਰ ਕਰਤੂਤ ਦੇਖੋ, ਜਿਵੇਂ ਗੱਲ ਪੰਧੇਰ ਸਾਹਿਬ ਨੇ ਦੱਸੀ ਹੈ ਕਿ ਪਿੰਡਾਂ ਦੇ ਵਿੱਚ ਆ ਜਾ ਕੇ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੋਰਚਾ ਤਾਂ ਖਿੰਡ ਜਾਣਾ ਹੈ, ਉਹ ਤਾਂ ਗ੍ਰਿਫਤਾਰ ਕਰ ਲੈਣੇ ਹੈ, ਕਰ ਲਏ ਸਰਕਾਰ ਨੇ ਗ੍ਰਿਫਤਾਰ ਕਰਨੇ ਹੈ, ਤਾਂ ਲੋਕਾਂ ਨੂੰ ਦਬਾਉਣਾ ਇੱਕ
ਟਿੱਪਰ ਲਾ ਕੇ ਰਾਹ ਰੋਕੇ, ਲੰਗਰ ਨਹੀਂ ਆਉਣ
ਇਹ ਡੀਜੀਪੀ ਨੇ ਜਿਹੜਾ ਬਿਆਨ ਦਿੱਤਾ
ਤਰ੍ਹਾਂ ਦਿਆਨਤਦਾਰੀ। ਇੱਕ ਗੱਲ,
ਕੀ ਸਿਆਸਤ ਹੋ ਰਹੀ ਹੈ ਜੀ ਇਹ ਧਰਨੇ ਨੂੰ ਲੈ ਕੇ?
ਹੈ, ਡੀਜੀਪੀ ਨੇ ਜਿਹੜੀ
ਇਹ ਤੁਹਾਡੇ ਘੋਲ ਨੂੰ ਲੈ ਕੇ ਸਿਆਸਤ ਸ਼ੁਰੂ ਹੋ ਗਈ?
ਪੰਜਾਬ ਸਰਕਾਰ ਅਕਸਰ ਜੇ ਪੁਲਿਸ ਰੋਕ ਰਹੀ ਹੈ ਜਾ ਕੇ, ਪੁਲਿਸ ਟਿੱਪਰ ਲਾ ਕੇ ਸਾਡੇ ਪ੍ਰਸ਼ਾਦੇ ਲੰਗਰ ਦੀ ਵਿਵਸਥਾ ਜੋ ਹੋ ਰਹੀ ਹੈ ਉਹਨੂੰ ਰੋਕ ਰਹੀ ਹੈ, ਤਾਂ ਪੰਜਾਬ ਸਰਕਾਰ ਦੀ ਮਨਸ਼ਾ ਤੋਂ ਬਗੈਰ ਤਾਂ ਕੋਈ ਨਹੀਂ ਰੋਕ ਸਕਦਾ।
ਟਿੱਪਰ ਲਾ ਕੇ ਲੰਗਰ ਰੋਕਿਆ।
ਤੋ ਇਹ ਸਰਕਾਰ ਇਹਦੇ ਤੇ ਆਪਦੀ ਨੀਤੀ ਸਪਸ਼ਟ ਕਰੇ ਕਿ ਸਰਕਾਰ ਕਿੱਥੇ ਖੜੀ ਹੈ।
ਡੱਲੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇੱਕ ਪਾਸੇ ਤਾਂ ਤੁਹਾਡਾ ਸਮਾਨ ਰੋਕਿਆ ਜਾ ਰਿਹਾ ਹੈ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਰਕਾਰ, ਦੂਸਰੇ ਪਾਸੇ ਫਿਰ ਅਧਿਕਾਰੀ ਜਿਹੜੇ ਆ, ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਇੱਥੇ ਫਿਰ ਪਹੁੰਚ ਗਏ ਆ, ਲੱਗ ਰਿਹਾ ਤੁਹਾਡੇ ਨਾਲ ਮੀਟਿੰਗ ਕਰਨ ਆਏ ਆ।
ਇੱਕ ਮਿੰਟ, ਇਹਦੇ ਨਾਲ ਜੁੜਦਾ ਹੀ ਸਵਾਲ ਹੈ ਯਾਰ। ਪਹਿਲੇ ਸਵਾਲ ਦਾ ਪਾਰਟ ਹੈ ਜੀ, ਕੱਲ ਪੁਲਿਸ ਜਦੋਂ ਉਹਨਾਂ ਨੇ ਹਰਿਆਣੇ ਪੁਲਿਸ ਨੇ, ਇੱਕ ਮਿੰਟ ਜੀ, ਹਰਿਆਣੇ ਪੁਲਿਸ ਨੇ ਉੱਥੇ ਅੰਦਰ ਆ ਕੇ ਅਟੈਕ ਕੀਤਾ ਜਦੋਂ, ਉਦੋਂ ਜਿਹੜੀ ਪੰਜਾਬ ਪੁਲਿਸ ਜਿਹੜੀ ਕੋਲੇ ਖੜੀ ਸੀ ਪਹਿਲਾਂ, ਉਹ ਪਿੱਛੇ ਹਟ ਗਈ।
ਮੇਰੀ ਹੱਥ ਜੋੜ ਕੇ ਬੇਨਤੀ ਹੈ।
ਉਹ ਜੇ ਉਹ ਕੋਲੇ ਖੜੀ ਹੁੰਦੀ ਤਾਂ ਘੱਟੋ ਘੱਟ ਟਰੈਕਟਰ ਤੋੜਦਿਆਂ ਦੀ, ਗੋਲੀ ਮਾਰਦਿਆਂ ਦਾ ਉਹ ਮੌਕੇ ਦਾ ਗਵਾਹ ਬਣਨਾ ਸੀ ਵਿੱਚ ਪੁਲਿਸ ਨੇ। ਸੋ ਸਾਡੇ ਹਿਸਾਬ ਨਾਲ ਜਿਹੜੇ ਪਿੱਛੇ ਹਟ ਗਏ ਉਹ, ਤਾਂ ਇਹ ਚੇਤਨ ਤੌਰ ਤੇ ਹਟਿਆ ਵੀ ਅਸੀਂ ਮੌਕੇ ਦਾ ਗਵਾਹ ਨਾ ਬਣ ਜਾਈਏ।
ਅੱਛਾ, ਜੇ ਕਤਲ ਦਾ ਪਰਚਾ ਦਰਜ ਹੁੰਦਾ, ਜੇ ਕਤਲ ਦਾ ਪਰਚਾ ਦਰਜ ਹੁੰਦਾ ਤਾਂ ਕੀ ਹਰਿਆਣਾ ਦੇ ਗ੍ਰਹਿ ਮੰਤਰੀ ਨੂੰ ਤੁਸੀਂ 120 ਵਿੱਚ ਰੱਖੋਗੇ?
ਪੰਧੇਰ ਸਾਹਿਬ, ਪੰਧੇਰ ਸਾਹਿਬ, ਪੰਧੇਰ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਆ।
ਇੱਕ ਇਹਦੋਂ ਵੀ ਵੱਡਾ ਸਵਾਲ ਸੀ ਜਿਹੜਾ ਮੰਗ ਨਾਲ ਜੁੜਿਆ ਹੋਇਆ। ਅਸੀਂ ਵਿਰੋਧੀ ਪਾਰਟੀਆਂ ਨੂੰ ਇਹ ਕਿਹਾ ਵੀ ਉਹ ਜੇ ਕੇਂਦਰ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਸੱਦਦੇ ਆ ਬਿੱਲ ਲਿਆਉਣ ਲਈ, ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਬਣਾਉਣ ਦਾ, ਉਹ ਆਪਣੀ ਸਥਿਤੀ ਸਪਸ਼ਟ ਕਰਨ ਵੀ ਉਹਨਾਂ ਦੇ ਜਿੰਨੇ ਵੀ ਐਮਪੀ ਨੇ ਕੀ ਉਹ VOTING ਵਿੱਚ ਹਿੱਸਾ ਲੈਣਗੇ। ਅਸੀਂ ਇਹਦੋਂ ਗਾਹਾਂ ਕਹਿੰਦੇ ਆ ਵੀ ਉਹ ਲੋਕ ਸਭਾ ਦੇ ਸਪੀਕਰ ਨੂੰ ਉਹਨਾਂ ਦੇ ਐਮਪੀ ਕਹਿਣ ਵੀ ਇਹ ਬਿੱਲ ਲਿਆਂਦਾ ਜਾਵੇ। ਪੰਜਾਬ ਦੇ ਵਿੱਚ ਅਕਾਲੀ ਦਲ ਸਥਿਤੀ ਸਪਸ਼ਟ ਕਰੇ, ਆਮ ਆਦਮੀ ਸਪਸ਼ਟ ਕਰੇ, ਕਾਂਗਰਸ ਸਪਸ਼ਟ ਕਰੇ ਵੀ ਉਹਨਾਂ ਦਾ ਇਸ ਬਿੱਲ ਤੇ ਕੀ ਫੈਸਲਾ ਵਾ।
ਪੰਧੇਰ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ
ਸਰ, ਡੱਲੇਵਾਲ ਸਾਹਿਬ, ਇੱਕ ਜਿਹੜਾ ਹੈਗਾ
ਡਿਲੇ ਕਿਉਂ ਹੋ ਰਹੀ ਹੈ?
ਇੱਕ ਮਿੰਟ ਜੀ,
ਡਿਲੇ ਕਿਉਂ ਹੋ ਰਹੀ ਹੈ? ਡਿਲੇ ਕਿਉਂ ਹੋ ਰਿਹਾ?
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ, ਮੇਰੀ ਅਰਜ਼ ਕੀ ਹੈ? ਦੇਖੋ, ਸਵਾਲ ਜਿਹੜਾ ਕਰਨਾ ਹੈ ਨਾ, ਤੁਹਾਡੇ ਸਵਾਲ ਦਾ ਜਵਾਬ ਰੁਲ ਜਾਂਦਾ ਹੈ।
ਆ ਵਨ ਬਾय ਵਨ ਕਰ ਲਓ।
ਮੇਰਾ ਤੁਹਾਡੇ ਸਵਾਲ ਦਾ ਜਵਾਬ ਰੁਲ ਜਾਂਦਾ ਹੈ। ਜਿਹੜੀ ਤੁਸੀਂ ਗੱਲ ਪੁੱਛਣੀ ਆ, ਅਸੀਂ 2 ਮਿੰਟ, 4 ਮਿੰਟ, 10 ਮਿੰਟ ਹੋਰ ਰੁਕ ਜਾਂਗੇ। ਕੱਲਾ ਕੱਲਾ ਬੰਦਾ ਸਵਾਲ ਕਰ ਲਓ ਸਾਡੇ ਤੇ।
ਉਹ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਖੜ ਜਾ। ਉਹ ਲੈ ਗਏ ਉਹਦਾ ਲਾਸ਼ ਯਾਰ, ਪੋਸਟਮਾਰਟਮ ਕਰਾ ਕੇ ਯਾਰ।
ਪੋਸਟਮਾਰਟਮ ਦਾ ਸਟੈਂਡ ਸਾਡਾ ਸਪਸ਼ਟ ਹੈ ਕਿ ਅਸੀਂ ਪੋਸਟਮਾਰਟਮ ਕਰਾਉਣ ਤੋਂ ਸਾਡਾ ਕੋਈ ਡਿੱਕਾ ਨਹੀਂ ਹੈ। ਕੀ ਗੱਲ ਹੈ ਕਿ ਬੋਰਡ ਬਣੇ, ਇਹਦਾ ਬੋਰਡ ਬਣ ਕੇ ਇਹਦਾ ਪੋਸਟਮਾਰਟਮ ਕਰੇ। ਨੌਜਵਾਨ ਦੇ ਗੋਲੀ ਵੱਜੀ ਹੈ, ਕੱਲ ਨੂੰ ਕੋਈ ਇਹ ਦਬਾਅ ਪਾ ਕੇ ਇਹ ਜੀ ਗੱਲ ਸਾਹਮਣੇ ਨਿਕਲ ਕੇ ਆ ਜੇ ਕਿ ਨਹੀਂ ਜੀ, ਇਹਦੇ ਤਾਂ ਇਹ ਤਾਂ ਪਲਾਸਟਿਕ ਬੁਲਟ ਵੱਜੀ ਸੀ, ਫਲਾਨਾ ਹੋਇਆ ਸੀ, ਉੱਥੇ ਜਿਹੜੀ ਗੋਲੀ ਚੱਲੀ ਹੈ, ਇਹ ਸਪਸ਼ਟ ਅਸੀਂ ਮਤਲਬ ਲੈਣਾ ਚਾਹਾਂਗੇ।
ਡੱਲੇਵਾਲ ਸਾਹਿਬ, ਲਾਅ ਐਂਡ ਆਰਡਰ ਦੀ
ਇੰਟੈਲੀਜੈਂਸੀ ਕੋਲ ਸਾਰੀਆਂ ਰਿਪੋਰਟਾਂ ਪਹੁੰਚ ਜਾਂਦੀਆਂ ਹੈਗੀਆਂ, ਸਰਕਾਰ ਦੇ ਕੋਲ ਵੀ ਪਹੁੰਚਦੀਆਂ ਨੇ, ਇੰਟੈਲੀਜੈਂਸੀ ਰਿਪੋਰਟਾਂ ਫੇਲ ਨੇ ਫਿਰ ਉਹ।
ਮੈਂ ਜਿਹੜੀ ਬੇਨਤੀ ਕਰਦਾ, ਮੈਨੂੰ ਪੂਰੀ ਗੱਲ ਉਹਨਾਂ ਦੇ ਸਵਾਲ ਦਾ ਜਵਾਬ ਦੇ ਲੈਣ ਦਿਓ। ਜਿਹੜੇ ਸਵਾਲ ਆ ਰਹੇ ਨੇ, ਪੋਸਟਮਾਰਟਮ ਲੇਟ ਹੋਣ ਦਾ ਕਾਰਨ ਪੰਜਾਬ ਸਰਕਾਰ ਆਪਣੀ ਜਿਹੜੀ ਅਸੀਂ ਗੱਲ ਮੰਗੀ ਆ ਕਿ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਸਾਰੀਆਂ ਸਹੂਲਤਾਂ ਉਹਨੂੰ ਸ਼ਹੀਦ ਪਰਿਵਾਰਾਂ, ਸ਼ਹੀਦਾਂ ਦੇ ਪਰਿਵਾਰਾਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਇਹਨਾਂ ਦੇ ਪਰਿਵਾਰ ਲਈ ਅਨਾਉਂਸ ਕਰੇ। ਉਨੀ ਦੇ ਇਹਦੇ ਵਿੱਚ ਡਿਲੇ ਦਾ ਇਹ ਇੱਕ ਵੱਡਾ ਕਾਰਨ ਹੈ। ਹੁਣ ਤੁਹਾਡਾ ਹੋਰ ਦੱਸੋ।
ਇਹ ਲਾਅ ਡੱਲੇਵਾਲ ਸਾਹਿਬ,
ਕਰਾਂਗੇ, ਦਰਜ ਵੀ ਕਰਾਂਗੇ, ਲੇਕਿਨ ਉਹਦੇ ਲਈ ਲੱਗਦਾ ਨਹੀਂ ਤੁਹਾਨੂੰ ਪੋਸਟਮਾਰਟਮ ਹੋਣਾ ਬਹੁਤ ਜ਼ਰੂਰੀ ਹੈ?
ਮੈਂ ਇੱਕ ਬੇਨਤੀ ਕਰਾਵਾਂਗੇ, ਸਰਕਾਰ ਨੂੰ ਅਨਾਉਂਸਮੈਂਟ ਕਰਨ 'ਚ ਕੀ ਦੇਰ ਹੈ? ਸਰਕਾਰ ਨੂੰ ਅਨਾਉਂਸਮੈਂਟ ਕਰਨ 'ਚ ਕੀ ਦੇਰ ਹੈ? ਸਰਕਾਰ ਅਨਾਉਂਸਮੈਂਟ ਕਰੇ ਕਿ ਸਾਡੇ ਦੇਸ਼ ਦਾ ਕੋਈ ਕਿਸਾਨ
FIR ਕਰਨ ਤੇ ਕੋਈ ਪੋਸਟਮਾਰਟਮ ਅੜਿੱਕਾ ਨਹੀਂ ਹੁੰਦਾ, ਪਹਿਲੀ FIR ਹੁੰਦੀ ਆ, ਕਰ ਸਕਦੇ ਆ।
ਪੰਧੇਰ ਸਾਹਿਬ ਇੱਕ ਸਵਾਲ ਹੈ, ਪੰਧੇਰ ਸਾਹਿਬ ਇੱਕ ਸਵਾਲ ਹੈ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਆ ਕਿ ਕਿਸਾਨਾਂ ਵੱਲੋਂ ਹੀ ਅਜਿਹਾ ਮਾਹੌਲ ਬਣਾਇਆ ਜਾ ਰਿਹਾ ਹੈ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਖਰਾਬ ਹੋ ਗਈ ਹੈ।
ਸੁਣੋ, ਹੁਣ ਇੱਕ ਗੱਲ ਫੇਰ ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ
ਜੀ।
ਅਸੀਂ ਜਿੰਨੇ ਸਾਡੇ ਨੌਜਵਾਨ ਜ਼ਖਮੀ ਹੋਏ, ਕੋਈ ਹਰਿਆਣੇ ਦੀ ਬਾਰਡਰ 'ਚ ਦੀ ਸਰਹੱਦ 'ਤੇ ਜਾ ਕੇ ਜ਼ਖਮੀ ਹੋਇਆ? ਨਹੀਂ ਹੋਇਆ। ਅਸੀਂ ਗਏ ਹਾਂ ਸ਼ਾਂਤੀਪੂਰਵਕ ਢੰਗ ਨਾਲ, ਅਸੀਂ ਗਏ ਹਾਂ, ਆਗੂ ਗਏ ਨੇ ਸ਼ਾਂਤੀਪੂਰਵਕ ਢੰਗ ਦੇ ਨਾਲ, ਸਾਰੀ ਪ੍ਰੈਸ ਨੂੰ ਪਤਾ ਹੈ। ਤੇ ਯਾਰ ਜਦੋਂ ਅਸੀਂ ਸ਼ਾਂਤੀਪੂਰਵਕ ਢੰਗ ਨਾਲ ਜਾ ਰਹੇ ਹਾਂ, ਉਹ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਤਾਂ ਕੋਈ ਗੱਲ ਨਹੀਂ ਹੈ। ਉਹਦੇ ਤੇ ਸ਼ੈਲਿੰਗ ਕਿਉਂ ਹੋ ਰਹੀ ਹੈ? ਔਰ ਇੰਨੀ ਹੈਵੀ ਸ਼ੈਲਿੰਗ ਆ ਕਿ ਆਗੂਆਂ ਦੇ 4-5 ਗੋਲੇ ਮੂਹਰਲੇ ਪਾਸੇ, 4-5 ਗੋਲੇ ਮਗਰਲੇ ਪਾਸੇ। ਫਿਰ ਜਦੋਂ ਗੱਲਬਾਤ ਕਰਨ ਹੋਣ ਤੋਂ ਬਾਅਦ ਅਸੀਂ ਆਪਦੀ ਪਿੱਛੇ ਨੂੰ ਆ ਰਹੇ ਹਾਂ, ਉਸ ਵੇਲੇ ਫਿਰ ਵਾਪਸ ਆਉਂਦਿਆਂ ਤੇ ਗੋਲੇ ਦਾਗਣੇ। ਇਹ ਪੰਜਾਬ ਦਾ ਕਿਸਾਨ ਮਾਹੌਲ ਨੂੰ ਲਾਅ ਐਂਡ ਆਰਡਰ ਦੀ ਸਥਿਤੀ ਬਣਾ ਰਿਹਾ ਹੈ ਕਿ ਸਰਕਾਰਾਂ ਬਣਾ ਰਹੀਆਂ ਨੇ? ਇਹ ਸਰਕਾਰ ਬਣਾ ਰਹੀ ਹੈ, ਸਰਕਾਰ ਮਾਹੌਲ ਨੂੰ ਵਿਗਾੜਨਾ ਖੁਦ ਚਾਹੁੰਦੀ ਹੈ।
ਮੋਰਚੇ ਦੀ ਸਥਿਤੀ ਕੀ ਹੈ?
ਉਹ ਯਾਰ ਸਵਾਲ ਤਾਂ ਪੂਰਾ ਹੋ ਜਾਣ ਦੋ ਯਾਰ, ਸਵਾਲ। ਚਲੋ ਜੀ ਚਲੋ, ਇੱਕ ਮਿੰਟ, ਉਹ ਇੱਕ ਮਿੰਟ, ਉਹ ਯਾਰ
ਤੁਸੀਂ FIR ਦੀ ਗੱਲ ਕੀਤੀ ਹੈ, FIR ਹੋਵੇ, ਉਹਦੇ ਬਾਰੇ ਕੀ ਕਰਦੇ?
ਦੇਖੋ, ਅਸੀਂ ਤਾਂ ਕਹਿਤਾ ਹੁਣ ਇਹ ਗੱਲ, ਅਸੀਂ ਇਹ ਤਾਂ ਸਰਕਾਰ ਕਰੇ ਹੁਣ, ਉਹਨੇ ਕੀ ਕਰਨਾ।
ਪੰਧੇਰ ਸਾਹਿਬ,
ਮੋਰਚੇ ਦੀ ਚੜ੍ਹਦੀ ਕਲਾ ਵਾ, ਮੋਰਚੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਪਹੁੰਚ ਰਹੇ ਆ, ਸਭ ਕੁਝ ਚੱਲ ਰਿਹਾ। ਅਗਲੀ ਜਿਹੜੀ ਪੋਜੀਸ਼ਨ ਆ ਸਾਡੀ, ਇਹ ਰਾਤ ਨੂੰ ਮੀਟਿੰਗ ਹੋਊਗੀ, ਕੱਲ ਵੀ ਹੋ ਸਕਦੀ ਆ, ਕੱਲ ਸ਼ਾਮਾਂ ਤੱਕ ਸਾਰੀਆਂ ਗੱਲਾਂ ਸਾਫ਼ ਹੋ ਜਾਣਗੀਆਂ।
ਪੰਧੇਰ ਸਾਹਿਬ, ਹੁਣ ਵੀ ਤੁਹਾਡੇ ਕੋਲ
ਸਰ, ਸਭ ਤੋਂ ਵੱਡੀ ਗੱਲ ਰਹਿ ਗਈ ਹੈ, ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕੋਈ ਰਾਬਤਾ ਰੱਖਿਆ ਜਾਊਗਾ, ਮੀਟਿੰਗ ਦੇ ਵਿੱਚ ਸੱਦਾ ਦਿੱਤਾ ਜਾਊਗਾ, ਕਿਉਂਕਿ ਹੁਣ ਤਾਲਮੇਲ ਬਣਾਉਣ ਦੀ ਗੱਲ ਚੱਲ ਰਹੀ ਹੈ ਕੋਈ?
ਮੈਂ ਫੇਰ ਅਰਜ਼ ਕਰਦਾ ਹਾਂ ਹਰ ਮੀਟਿੰਗ ਦੇ ਵਿੱਚ, ਹਰ ਸਾਡੀ ਪੀਸੀ ਦੇ ਵਿੱਚ ਇਹ ਸਵਾਲ ਦਾ ਕੀ ਹੈ, ਅਸੀਂ ਕਿੰਨੀ ਵਾਰੀ ਜਵਾਬ ਦੇ ਚੁੱਕੇ ਹਾਂ।
ਜੀ,
ਹਰ ਵਾਰੀ ਅਸੀਂ ਜਵਾਬ ਦਿੰਦੇ ਹਾਂ, ਹਰ ਵਾਰੀ ਤੁਸੀਂ ਸਾਰੇ ਸਵਾਲ ਸਾਡੇ ਤੇ ਇਹੀ ਫਿਰ ਲਏ ਆਉਂਦੇ।
ਡੱਲੇਵਾਲ ਸਾਹਿਬ, ਕਈ ਕਈ ਆਗੂਆਂ ਦੇ ਬਿਆਨ ਆਣੇ ਸ਼ੁਰੂ ਹੋ ਗਏ ਜੀ ਕਿ ਇਸ ਵਾਰ ਕਮੀ ਰਹਿ ਗਈ ਕਿ ਇਕੱਠੇ ਨਹੀਂ ਸੀਗੇ।
ਬਟ ਇਹ ਤੁਹਾਨੂੰ ਇਹ ਕਮੀ ਨਹੀਂ ਹੈ, ਜਿਹੜੀਆਂ ਕਮੀਆਂ ਨੇ ਸਾਰੀਆਂ ਨਜ਼ਰ ਆ ਰਹੀਆਂ ਨੇ। ਮੈਂ ਨਹੀਂ ਬੋਲਣਾ ਚਾਹੁੰਦਾ ਤੁਹਾਨੂੰ, ਤੁਸੀਂ ਕਿਉਂ ਮਤਲਬ ਇਸ ਗੱਲ ਦੇ ਉੱਤੇ ਆਪਾਂ ਸਵਾਲ ਜਵਾਬ ਇਸ ਗੱਲ ਨੂੰ ਛੱਡ ਕੇ
ਡੱਲੇਵਾਲ ਸਾਹਿਬ,
ਮੈਂ ਦੱਸਦਾ, ਸੁਣ ਲਿਓ।
ਪੰਜਵੇਂ ਗੇੜ ਦੀ ਮੀਟਿੰਗ ਦਾ ਕਲੀਅਰ
ਅਪੀਲ ਕਰਦੇ ਹੋ?
ਇੱਕ ਮਿੰਟ, ਇੱਕ ਮਿੰਟ ਠਹਿਰ ਜਾਓ।
ਮੈਂ ਸਪਸ਼ਟ ਕਰ ਦੇਣਾ, ਦੇਖੋ, ਜਿਹੜੇ ਵੀ ਸਾਡੇ ਭਰਾ ਮੋਰਚੇ ਦੀ ਹਮਾਇਤ ਕਰ ਰਿਹਾ, ਪਰ ਧੰਨਵਾਦ ਕੀਤਾ।
ਅਪੀਲ ਕਰਦੇ ਹੋ?
ਉਹ ਆਪਣੇ ਪੱਧਰ ਤੇ ਕੁਝ ਵੀ ਕਰਨਾ ਚਾਹੁੰਦੇ ਸੀ, ਕਹਿੰਦੇ ਵੀ ਆਹ ਮੋਰਚੇ ਦੋ ਜਿਹੜੇ ਵੱਡੇ ਫੋਰਮਾਂ ਨੇ ਐਲਾਨ ਕੇ ਤੇ ਟਕਰਾਵਾਂ ਨਾ ਕਰੋ। ਅਸੀਂ ਇੱਕ ਬੇਨਤੀ ਕੀਤੀ ਵੀ ਦੋਵਾਂ ਮੋਰਚਿਆਂ ਨੇ ਇੱਕ ਡਿਸਪਲਿਨ ਜਾਬਤਾ ਬਣਾਇਆ ਹੋਇਆ, ਜਿਹੜਾ ਵੀ ਉਸ ਡਿਸਪਲਿਨ ਜਾਬਤੇ ਨੂੰ ਮੰਨੂਗਾ, ਸਾਰਿਆਂ ਵਾਸਤੇ ਰਸਤੇ ਖੁੱਲੇ ਆ।
ਪੰਧੇਰ ਸਾਹਿਬ, ਇੱਕ ਤਾਂ ਕੇਂਦਰ ਨਾਲ ਤੁਹਾਡੀ ਅਗਲੀ ਜਿਹੜੀ ਮੀਟਿੰਗ ਹੈ ਕਿਸ ਟਾਈਮ ਹੋ ਸਕਦੀ ਹੈ, ਕੋਈ ਹੋਰ ਗੱਲ ਹੋਈ ਹੈ ਜਾਂ ਨਹੀਂ ਹੋਈ, ਕੋਈ ਇਸ ਬਾਰੇ ਵੀ ਤੁਸੀਂ ਸਪਸ਼ਟ ਕਰ ਦਿਓ। ਨੰਬਰ 2, ਇੱਕ ਡੱਲੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਜਿਹੜੀ FIR ਵੀ ਨਹੀਂ ਦੇ ਰਹੀ, ਹੁਣ ਵੀ ਪੰਜਾਬ ਸਰਕਾਰ ਦੇ ਵੱਡੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ, ਤੁਹਾਡੇ ਨਾਲ ਹੋ ਸਕਦਾ ਹੁਣ ਮੀਟਿੰਗ ਹੋਵੇ, ਉੱਥੇ ਕੀ ਗੱਲਬਾਤ ਹੋਣ ਵਾਲੀ ਹੈ, ਕੋਈ ਰਾਬਤਾ ਹੋਇਆ?
ਪਹਿਲਾਂ ਮੀਟਿੰਗ।
ਪਹਿਲੀ ਤਾਂ ਮੈਂ ਇੱਕ ਗੱਲ ਤੁਹਾਨੂੰ ਇਹ ਸਵਾਲ ਦਾ ਜਵਾਬ ਦੇਵਾਂ ਯਾਰ, ਇੱਕ ਪਾਸੇ ਤਾਂ ਸਾਡੀ ਡੈੱਡ ਬੋਡੀ ਪਈ ਹੈ, ਸਾਡਾ ਬੱਚਾ ਮਰਿਆ, ਉਹਨਾਂ ਮਾਪਿਆਂ ਦਾ ਹਾਲ ਤਾਂ ਦੇਖੋ ਕੀ ਹੋਇਆ ਹੋਵੇਗਾ। ਅੱਜ ਸਰਕਾਰ ਮੀਟਿੰਗਾਂ ਦੇਵੇ ਸਾਨੂੰ, ਅਸੀਂ ਮੀਟਿੰਗਾਂ ਕਰਨ ਦੀ ਹਾਲਤ 'ਚ ਹੈਗੇ ਆ। ਸਰਕਾਰ ਮੀਟਿੰਗ ਦੇਊਗੀ ਜੇ, ਉਹਦੇ ਤੇ ਵਿਚਾਰ ਕਰ ਲਾਂਗੇ। ਮੇਰੀ ਬੇਨਤੀ ਹੈ, ਸਾਨੂੰ ਅੱਜ ਮੀਟਿੰਗਾਂ ਮੂਟਿੰਗਾਂ ਤੋਂ ਤਾਂ ਉੱਠ ਕੇ ਪਹਿਲਾਂ ਇਹ ਗੱਲ ਨੂੰ ਕਰਨ ਦੀ ਲੋੜ ਹੈ ਕਿ ਸਾਡਾ ਬੱਚਾ ਮਰਿਆ ਔਰ ਸਾਡਾ ਨੌਜਵਾਨ ਗਿਆ, ਉਸ ਪਰਿਵਾਰ ਦਾ ਹਾਲ ਕੀ ਹੋਊਗਾ ਜਿਹੜੇ ਪਰਿਵਾਰ ਦੇ ਵਿੱਚੋਂ ਇੱਕ ਬੱਚਾ 22-23 ਸਾਲ ਦਾ ਚਲਿਆ ਗਿਆ।
ਜਦ ਤੱਕ
ਪ੍ਰਧਾਨ ਜੀ, ਜਥੇਬੰਦੀਆਂ ਮਦਦ ਕਰਨਗੀਆਂ ਪਰਿਵਾਰ ਦੀ? ਸਰਕਾਰ ਤੋਂ ਤਾਂ ਮੰਗ ਰਹੇ ਹੋ, ਤੁਸੀਂ ਵੀ ਕਰੋਗੇ ਕੋਈ ਮਦਦ ਪਰਿਵਾਰ ਦੀ?
ਕਿਉਂਕਿ ਪਿਛਲੀ ਵਾਰ ਵੀ ਤੁਸੀਂ ਐਲਾਨ ਕਰਿਆ ਸੀ ਜਿਹੜੇ ਸ਼ਹੀਦ ਹੋਏ ਸੀ, ਤੇ ਇਸ ਵਾਰ ਕੀ ਐਲਾਨ ਕਰ ਰਹੇ ਹੋ?
ਸੁਣ ਲਿਓ, ਸੁਣ ਲਿਓ, ਬੜੀ ਵਧੀਆ ਗੱਲ ਕੀਤੀ ਹੈ। ਸਾਡਾ ਇੱਕ ਸ਼ਹੀਦ ਹੋਇਆ ਸੀ ਜੈਤੋ ਮੋਰਚੇ ਦਾ, ਸਰਕਾਰ ਨੇ ਜਿੰਨੀ ਮਦਦ ਕੀਤੀ ਉਨੇ ਰੁਪਈਏ, ਉਹ ਤੋਂ ਵੱਧ ਰੁਪਈਏ ਜਥੇਬੰਦੀ ਨੇ ਆਪ ਇਕੱਠੇ ਕਰਕੇ ਉਹਨਾਂ ਨੂੰ ਉਹਨਾਂ ਦੀ ਆਰਥਿਕ ਮਦਦ ਕੀਤੀ ਹੈ। ਇਹ ਸਾਡਾ ਬੱਚਾ ਹੈ, ਅਸੀਂ ਕੋਈ ਡਰਾਮਾਬਾਜ਼ੀ ਨਹੀਂ ਕਰ ਰਹੇ, ਅਸੀਂ ਕਰ ਲਾਂਗੇ ਇਕੱਠੇ, ਸਾਡੇ ਕਿਸਾਨਾਂ ਕੋਲ ਹੈਗੇ ਨੇ ਇੰਨੇ ਕੁ ਦੇਣ ਜੁਗਰੇ ਹੈਗੇ ਆ, ਕੋਈ ਦਿੱਕਤ ਨਹੀਂ ਹੈ।
ਅੱਛਾ, ਜੇ ਕਤਲ ਦਾ ਪਰਚਾ ਦਰਜ ਹੁੰਦਾ, ਕੀ ਤੁਸੀਂ ਹਰਿਆਣਾ ਦੇ ਗ੍ਰਹਿ ਮੰਤਰੀ ਨੂੰ ਵੀ 120 ਵਿੱਚ ਰੱਖਣ ਦੀ ਮੰਗ ਕਰੋਗੇ?
120 ਦੇ ਵਿੱਚ ਰੱਖਣ ਦੀ ਅਸੀਂ ਇਕੱਲੇ ਗ੍ਰਹਿ ਮੰਤਰੀ ਦੇ, ਅਸੀਂ ਤਾਂ ਹਰ ਉਸ ਵਿਅਕਤੀ ਨੂੰ ਰੱਖਾਂਗੇ, ਰੱਖਣ ਦੀ ਸਾਡੀ ਮੰਗ ਹੋਏਗੀ ਜਿਹਦਾ ਵੀ ਇਸ ਘਟਨਾਕ੍ਰਮ ਦੇ ਮਗਰਲੇ ਪਾਸੇ ਹੱਥ।
ਠੀਕ ਹੈ। ਡੱਲੇਵਾਲ ਸਾਹਿਬ, ਜਦ ਤੱਕ ਸ਼ੁਭਕਰਨ ਦਾ ਤੁਸੀਂ ਕਹਿ ਰਹੇ ਹੋ ਉਹਨੂੰ ਸ਼ਹੀਦ ਕਰਾਰ ਦੇ ਕੇ ਮੰਗਾਂ ਨਹੀਂ ਮੰਨੀ ਜਾਂਦੇ, ਉਦ ਤੱਕ ਪੋਸਟਮਾਰਟਮ ਜਾਂ ਸੰਸਕਾਰ ਹੋਊਗਾ ਜਾਂ ਨਹੀਂ ਹੋਊਗਾ?
ਦੇਖਦੇ ਹਾਂ, ਸਾਡੀ ਅਜੇ ਪਹਿਲੀ ਮੀਟਿੰਗ ਹੋਈ ਹੈ ਆਪਸੀ ਵਿੱਚ, ਇਹ ਬਿੰਦੇ ਬਿੰਦੇ ਚਰਚਾ ਹੁੰਦੀ ਰਹਿਣੀ ਹੈ, ਬਿੰਦੇ ਬਿੰਦੇ ਪਰਿਵਾਰ ਵੀ ਆ ਰਿਹਾ ਸਾਡੇ ਕੋਲ ਇੱਥੇ, ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ। ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਕੀ ਕਹਿੰਦਾ ਸਾਨੂੰ, ਕੀ ਇਹਦੇ ਤੇ ਰਿਸਪੌਂਸ ਦਿੰਦਾ, ਦਿੰਦਾ ਵੀ ਹੈ ਕਿ ਨਹੀਂ ਦਿੰਦਾ, ਪ੍ਰਸ਼ਾਸਨ ਕਿੱਥੇ ਖੜਾ, ਅਸੀਂ ਕਿੱਥੇ ਖੜੇ ਹਾਂ, ਇਹ ਗੱਲਾਂ ਉੱਤੇ ਚਰਚਾ ਹੋਊਗੀ।
ਪ੍ਰਧਾਨ ਜੀ,
ਹਾਂ, ਇੱਕ ਮੈਂ ਇਹਦੇ ਤੇ ਵੀ 100 ਤੋਂ ਪਲੱਸ ਤਾਂ ਖਨੌਰੀ ਬਾਰਡਰ ਦੀਆਂ ਰਿਪੋਰਟਾਂ ਨੇ ਇਹਦੀ। ਕਈ ਮੁੰਡੇ ਇਸ ਕਰਕੇ ਨਹੀਂ, ਦੇਖੋ ਦਹਿਸ਼ਤ ਇੰਨੀ ਆ ਪੰਜਾਬ ਸਰਕਾਰ ਤੇ ਵੀ ਹਸਪਤਾਲ ਨਹੀਂ ਦਾਖਲ ਹੋਣਾ ਚਾਹੁੰਦੇ, ਸਾਡੇ ਤੇ ਪਰਚੇ ਨਾ ਹੋ ਜਾਣ, ਦੂਜਾ ਤੀਜਾ ਇੱਥੋਂ ਛੁੱਟੀ ਲੈ ਕੇ ਚਲੇ ਗਏ। ਇੱਕ ਤਾਂ ਇਹ, ਇੱਕ ਜਿਹੜਾ ਉਧਰ ਰਾਜਪੁਰੇ 'ਚ ਸੀਗੀ, ਉਹ 167 ਇੰਜੜਾਂ ਦੀ, ਕੱਲ ਨਹੀਂ ਇੰਜੜ, ਟੋਟਲ ਇੰਜੜਾਂ ਦੀ ਰਿਪੋਰਟ ਆਈ ਆ। ਕੱਲ 13 ਬੰਦੇ ਉੱਥੇ ਨਾ ਇੰਜਰਡ 13 ਸੀ, ਰਿਜੈਕਟ ਇਹ ਆ, ਸ਼ਾਮ ਤੱਕ ਦੀ ਸਾਡੇ ਕੋਲ ਰਿਪੋਰਟ ਹੈ ਪੂਰੀ, 13 ਸੀਗੇ। ਉਹਦੇ ਵਿੱਚੋਂ ਦੋ ਹਰਿਆਣੇ ਦੇ ਮੁੰਡੇ ਵੈਨ ਚੋਂ ਭੱਜ ਕੇ ਇਸ ਕਰਕੇ ਆਉਂਦਾ ਵੀ ਸਾਡੇ ਦਾ ਇਹ ਭਾਊਆਂ ਨੇ ਪਾਸਪੋਰਟ ਰੱਦ ਕਰ ਦੇਣੇ ਆ, ਇੰਨਾ ਪ੍ਰੈਸ਼ਰ ਹੈ ਹਰਿਆਣਾ ਸਰਕਾਰ ਦਾ, ਸਰਕਾਰਾਂ ਤੇ ਭਈ ਅਸੀਂ ਵਿੱਚ ਦਾਖਲ ਹੋ ਕੇ ਨਾਂ ਨੂੰ ਨਹੀਂ ਲਿਖਾਉਣਾ ਹੈਗਾ। ਇਹ ਇੰਨਾ ਜ਼ਬਰ ਢਾਇਆ ਜਾ ਰਿਹਾ।
ਸਾਹਿਬ, ਇਹ ਕੋਈ ਕਲੀਅਰ ਕਰ ਦਿਓ ਜੀ, ਕੋਈ ਪਰਚਾ ਹੋਇਆ ਪੰਜਾਬ ਦੇ ਵਿੱਚ ਦਰਜ, ਜਿਹੜਾ ਤੁਸੀਂ ਬਾਰ-ਬਾਰ ਪਰਚਾ ਜਤਾ ਰਹੇ ਹੋ ਪੰਜਾਬ ਸਰਕਾਰ ਦਾ ਪਰਚਾ ਦਰਜ ਕਰਨ ਦਾ?
ਨਹੀਂ, ਦੇਖੋ, ਸਾਡੇ ਤੇ ਹਾਲੇ ਕੋਈ ਨਹੀਂ ਹੈਗਾ, ਹਰਿਆਣਾ ਸਰਕਾਰ ਦੇ ਪਰਚੇ ਬਹੁਤ ਹੋ ਗਏ।
ਕੋਈ ਆਪਣੀ ਗ੍ਰਿਫਤਾਰ ਵੀ ਹੋਇਆ ਨਹੀਂ? ਕੱਲ੍ਹ ਖਨੌਰੀ ਕਿਹਾ ਜਾ ਰਿਹਾ ਕਿ ਦੂਸਰੀ ਤਰਫ ਚਲੇ ਗਏ ਜੀ ਨੌਜਵਾਨ ਬਹੁਤ।
ਨਹੀਂ, ਉਹ ਤਾਂ ਹਰਿਆਣਾ ਸਰਕਾਰ ਦੀ ਫੋਰਸ ਚੁੱਕ ਕੇ ਲੈ ਗਈ ਹੈ ਨਾ, ਧੱਕੇ ਨਾਲ ਲੈ ਗਈ ਨਾ।
ਕਿੰਨੀ ਕੁ ਗਿਣਤੀ ਹੈ?
ਜਿਹੜੇ ਸੁਣੋ,
ਆਇਡੈਂਟੀਫਾਈ ਹੋਇਆ ਕੋਈ?
ਗਿਣਤੀ ਹੈ?
ਮੈਂ ਇੱਕ ਬੇਨਤੀ ਕਰਾਂ, ਸਾਡੇ ਜਿਹੜੇ ਉੱਥੋਂ ਕਿਸਾਨ ਚੱਕੇ ਗਏ ਨੇ, ਮੈਂ ਪਹਿਲਾਂ ਹੀ ਪੀਸੀ ਦੇ ਵਿੱਚ ਦੱਸੀ ਹੈ ਗੱਲ ਕਿ ਪੰਜ ਕਿਸਾਨ ਪਿੱਛੇ ਬੈਠੇ ਟਰਾਲੀਆਂ 'ਚ ਬੈਠੇ, ਮੋਰਚਾ ਤਾਂ ਹਰਿਆਣੇ 'ਚ ਨਹੀਂਗਾ, ਟਰਾਲੀਆਂ 'ਚ ਬੈਠਿਆਂ ਨੂੰ ਚੱਕ ਕੇ ਲੈ ਕੇ ਗਏ ਨੇ। ਸੋ ਉਧਰ ਕੋਈ ਨਹੀਂ ਗਿਆਗਾ, ਸਾਰਿਆਂ ਨੂੰ ਉਧਰੋਂ ਮਤਲਬ ਜ਼ਬਰਦਸਤੀ।
ਧੰਨਵਾਦ।
ਕਾਨੂੰਨੀ ਮਦਦ ਲਓਗੇ ਜੀ?
ਆ ਰਹੇ ਨੇ।
ਇਹਦੇ ਬਾਰੇ ਸੋਚਦੇ ਆ।
ਵਕੀਲਾਂ ਨੂੰ, ਇੱਕ ਮਿੰਟ ਯਾਰ, ਵਕੀਲਾਂ ਨੂੰ ਬੁਲਾਇਆ ਹੋਇਆ।
ਕੱਲੇ ਕੱਲੇ ਨਹੀਂ, ਕੱਲੇ।